ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਕੁਲਦੀਪ ਸਿੰਘ ਆਨੰਦਗੜ੍ਹ। ਇੱਕ ਪੁਰਾਣੀ ਕਹਾਵਤ ਸੀ, ਜਾਂ ਟਾਂਡਿਆਂ ਵਾਲੀ ਨਹੀਂ ਜਾਂ ਭਾਂਡਿਆਂ ਵਾਲੀ ਨਹੀਂ। ਆਪਾਂ ਤੁਹਾਨੂੰ ਉਹਦੇ ਬਾਰੇ ਦੱਸਣ ਲੱਗੇ ਹਾਂ, ਜਿੰਨੀ ਕੁ ਮੈਨੂੰ ਜਾਣਕਾਰੀ ਹੈ, ਜਿੰਨੀ ਕੁ ਮੈਂ ਕਿਸੇ ਬਜ਼ੁਰਗ ਤੋਂ ਗੱਲਬਾਤ ਸੁਣੀ ਹੈ। ਅਤੇ ਬਾਕੀ ਤੁਹਾਨੂੰ ਪਤਾ ਹੋਊ, ਕਮੈਂਟਾਂ 'ਚ ਦੱਸ ਦਿਓ ਜੇ ਕੋਈ ਕਮੀ ਰਹਿ ਗਈ ਹੋਵੇ, ਮੇਰੇ ਸੁਣਨ 'ਚ ਰਹਿ ਗਈ ਹੋਵੇ ਜਾਂ ਕੋਈ ਬੋਲਣ 'ਚ ਰਹਿ ਗਈ ਹੋਵੇ, ਉਹ ਮੈਂ ਮਾਫੀ ਚਾਹੁੰਦਾ। ਅਤੇ ਇਹ ਕਹਾਵਤ ਕਿਵੇਂ ਬਣੀ ਆ, ਆਪਾਂ ਉਹਦੇ ਬਾਰੇ ਦੱਸਣ ਲੱਗਿਆ ਜੀ ਤੁਹਾਨੂੰ। ਇਹ ਕਹਾਵਤ ਸੀ ਵੀ ਇੱਕ ਪਿੰਡ ਦੇ ਵਿੱਚ ਇੱਕ ਘੁਮਿਆਰ ਰਹਿੰਦਾ ਹੁੰਦਾ ਸੀ। ਉਸ ਘੁਮਿਆਰ ਦੇ ਦੋ ਕੁੜੀਆਂ ਸੀ ਅਤੇ ਉਹ ਕਾਫੀ ਸਮਾਂ ਪੈ ਗਿਆ, ਜਦੋਂ ਕੁੜੀਆਂ ਮੁਟਿਆਰ ਹੋ ਗਈਆਂ ਤਾਂ ਉਹਨੇ ਕੁੜੀਆਂ ਵਿਆਹਤੀਆਂ ਆਪਦੀਆਂ। ਇੱਕ ਕੁੜੀ ਤਾਂ ਉਹਨੇ ਵਿਆਹਤੀ ਜ਼ਮੀਨ ਵਾਲਿਆਂ ਦੇ, ਮਤਲਬ ਕਿ ਜਿਹੜੇ ਖੇਤੀਬਾੜੀ ਕਰਦੇ ਸੀ। ਦੂਸਰੀ ਕੁੜੀ ਵਿਆਹਤੀ ਜਿਹੜਾ ਘੁਮਾਰਪਣੇ ਦਾ ਕੰਮ ਕਰਦੇ ਸੀ, ਮਤਲਬ ਕਿ ਭਾਂਡੇ ਬਣਾਉਂਦੇ, ਜਿਵੇਂ ਆਪਣੇ ਪਿੰਡਾਂ ਵਿੱਚ ਆਵੀਆਂ ਪਾਉਂਦੇ ਆ, ਭਾਂਡੇ ਬਣਾਉਂਦੇ ਆ, ਤੌੜੇ, ਇਸ ਤਰ੍ਹਾਂ ਭਾਂਡੇ ਬਣਾਉਂਦੇ ਸੀ। ਅਤੇ ਕੁਛ ਟਾਈਮ ਤੋਂ ਬਾਅਦ ਜਦੋਂ ਉਹਨਾਂ ਦਾ ਵਿਆਹ ਹੋ ਗਿਆ ਤਾਂ ਘੁਮਾਰ ਦੇ ਘਰ ਵਾਲੀ ਕਹਿਣ ਲੱਗੀ ਵੀ ਆਪਣੀਆਂ ਕੁੜੀਆਂ ਦਾ ਪਤਾ ਲੈ ਕੇ ਆਓ ਵੀ ਕਿਵੇਂ ਨੇ, ਠੀਕ ਠਾਕ ਨੇ, ਕੰਮ ਕਾਰ ਕਿਵੇਂ ਆ। ਅਤੇ ਉਹ ਕਹਿੰਦਾ ਠੀਕ ਹੈ, ਮੈਂ ਅੱਜ ਹੀ ਜਾਂਦਾ। ਪਹਿਲਾਂ ਉਹ ਉਸ ਕੁੜੀ ਦੇ ਘਰੇ ਚਲਿਆ ਗਿਆ ਜਿਹੜੀ ਕੁੜੀ ਖੇਤੀਬਾੜੀ ਵਾਲਿਆਂ ਦੀ ਵਿਆਹੀ ਸੀ, ਮਤਲਬ ਕਿ ਖੇਤੀ ਦਾ ਕੰਮ ਕਰਦੇ ਸੀ। ਅਤੇ ਉਹਨੇ ਜਾ ਕੇ ਖੈਰ ਸੁੱਖ ਪੁੱਛੀ, ਚਾਹ ਪਾਣੀ ਪੀਤਾ ਅਤੇ ਕਹਿੰਦਾ ਪੁੱਤ ਹੋਰ ਕੰਮ ਕਾਰ ਕਿਵੇਂ, ਖੇਤੀਬਾੜੀ ਕਿਵੇਂ ਆ? ਉਹ ਕਹਿੰਦੀ ਬਾਪੂ ਜੇ ਤਾਂ ਪੈ ਗਿਆ ਮੀਂਹ ਫਿਰ ਤਾਂ ਫਸਲ ਹੋ ਜੂ ਵਧੀਆ, ਜੇ ਮੀਂਹ ਨਾ ਪਿਆ ਫਿਰ ਆਹ ਟਾਂਡੇ ਸੁੱਕ ਜਾਣਗੇ, ਫਿਰ ਪੱਲੇ ਕੁਛ ਨਹੀਂ ਪੈਣਾ। ਉਹ ਕਹਿੰਦਾ ਠੀਕ ਆ। ਉਸ ਤੋਂ ਬਾਅਦ ਉਹਨੂੰ ਮਿਲ ਕੇ ਫਿਰ ਉਹ ਚਲਿਆ ਗਿਆ ਭਾਂਡਿਆਂ ਵਾਲੀ ਦੇ ਘਰੇ, ਜਿਹੜੇ ਮਤਲਬ ਕਿ ਭਾਂਡੇ ਪਾਣੇ ਦਾ ਕੰਮ ਕਰਦੇ ਸੀ, ਤੌੜੇ ਤਪਲਿਆਂ ਦਾ, ਉਹਨਾਂ ਦੇ ਘਰੇ ਚਲਿਆ ਗਿਆ। ਉਹ ਕਹਿੰਦਾ ਪੁੱਤ ਹੋਰ ਠੀਕ ਠਾਕ ਹੋ, ਚਾਹ ਪਾਣੀ ਪੀਤਾ? ਉਹਨੂੰ ਪੁੱਛਿਆ ਵੀ ਤੁਹਾਡਾ ਕੰਮ ਕਾਰ ਕਿਵੇਂ ਆ? ਉਹ ਕਹਿੰਦੀ ਬਾਪੂ ਕੰਮ ਕਾਰ ਤਾਂ ਠੀਕ ਆ, ਪਰ ਜੇ ਪੈ ਗਿਆ ਮੀਂਹ ਫਿਰ ਤਾਂ ਸਾਰੇ ਆ ਮਤਲਬ ਕਿ ਭਾਂਡੇ ਖਰਾਬ ਹੋ ਜਾਣਗੇ, ਕੁਛ ਵੀ ਨਹੀਂ ਬਚਣਾ ਸਾਡੇ ਪੱਲੇ, ਕੁਛ ਵੀ ਨਹੀਂ ਪੈਣਾ। ਜੇ ਨਾ ਮੀਂਹ ਪਿਆ ਫਿਰ ਬੱਲੇ ਬੱਲੇ ਆ। ਅਤੇ ਇਸ ਤਰ੍ਹਾਂ ਸੁਣ ਕੇ ਉਹ ਮਿਲ ਕੇ ਆਪਣੀਆਂ ਧੀਆਂ ਨੂੰ ਆਪਣੇ ਘਰੇ ਵਾਪਸ ਚਲਿਆ ਜਾਂਦਾ। ਅਤੇ ਫਿਰ ਉਹ ਘੁਮਾਰ ਦੇ ਘਰ ਵਾਲੀ ਪੁੱਛਦੀ ਹੈ ਵੀ ਕਿਵੇਂ ਆ ਕੁੜੀਆਂ ਦਾ ਹਾਲ? ਉਹ ਕਹਿੰਦਾ ਜਿਹੜੀ ਵੱਡੀ ਹੈ, ਮਤਲਬ ਕਿ ਜਿਹੜੀ ਖੇਤੀਬਾੜੀ ਵਾਲੇ ਘਰੇ ਵਿਆਹੀ ਸੀ, ਕਹਿੰਦਾ ਉਹ ਕਹਿੰਦੀ ਵੀ ਜੇ ਤਾਂ ਮੀਂਹ ਪੈ ਗਿਆ ਫਿਰ ਤਾਂ ਵੀ ਵਧੀਆ ਟਾਂਡੇ ਹੋ ਜਾਣਗੇ, ਮਤਲਬ ਕਿ ਕੋਈ ਬੀਜੀ ਹੋਈ ਫਸਲਵਾੜੀ ਉਹ ਹੋ ਜੂਗੀ, ਨਹੀਂ ਫਿਰ ਉਹ ਸੁੱਕ ਜੂ। ਅਤੇ ਦੂਸਰੀ ਦੇ ਘਰੇ ਕਹਿੰਦਾ ਆਵੀ ਪਾਈ ਹੋਈ ਹੈ, ਵੀ ਜੇ ਬਾਰਿਸ਼ ਹੋਊਗੀ ਤਾਂ ਇਹ ਸਾਰਾ ਖਰਾਬ ਹੋ ਜੂ। ਉਹ ਕਹਿੰਦਾ ਦੋਨਾਂ 'ਚੋਂ ਇੱਕ ਨਹੀਂ, ਜਾਂ ਟਾਂਡਿਆਂ ਵਾਲੀ ਨਹੀਂ ਅਤੇ ਜਾਂ ਭਾਂਡਿਆਂ ਵਾਲੀ ਨਹੀਂ। ਇਸ ਤੋਂ ਇਹ ਕਹਾਵਤ ਬਣੀ ਆ ਦੋਸਤੋ। ਅਤੇ ਜੇ ਤੁਹਾਨੂੰ ਗੱਲਬਾਤ ਵਧੀਆ ਲੱਗੀ ਹੋਈ ਤਾਂ ਸ਼ੇਅਰ ਕਰਿਓ ਅਤੇ ਜਾਂ ਕਿਸੇ ਹੋਰ ਤਰ੍ਹਾਂ ਦੀ ਹੈ ਤਾਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਧੰਨਵਾਦ।